ਭਾਰਤ ਪਾਕਿਸਤਾਨ ਦੇ ਦਰਮਿਆਨ ਲਗਾਤਾਰ ਵੱਧ ਰਹੇ ਤਣਾਅ ਦੇ ਕਾਰਨ ਸਰਹੱਦੀ ਪਿੰਡਾਂ ਦੇ ਲੋਕ ਹੁਣ ਆਪਣੇ ਘਰ ਛੱਡਣ ਵਾਸਤੇ ਮਜਬੂਰ ਹੋ ਚੁੱਕੇ ਹਨ। ਸਰਹੱਦੀ ਪਿੰਡ ਮਹਿੰਦੀਪੁਰ ਦੀ ਗੱਲ ਕਰੀਏ ਤਾਂ ਲਗਾਤਾਰ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਆਪਣੇ ਘਰ ਛੱਡਣ ਦਾ ਸਿਲਸਿਲਾ ਜਾਰੀ ਹੈ।
ਦੇਖੋ ਜੀ, ਪਿੰਡ ਦੇ ਹਾਲਾਤ ਨੇ ਜਿਹੜੇ ਬੜੇ ਨਾਜ਼ੁਕ ਨੇ। ਅਜਿਹੀ ਬੇਵੱਸੀ ਸਾਡੀ ਕਿ ਵਾਹ ਕੋਈ ਵੀ ਨਾ ਚੱਲੇ, ਉਹ ਉੱਤੇ ਸਦਾ ਉੱਤੇ, ਅਸੀਂ ਥੱਲੇ ਸਦਾ ਥੱਲੇ। ਪਿੰਡ ਦੇ ਹਾਲਾਤ ਬੜੇ ਨਾਜ਼ੁਕ ਨੇ। ਲੋਕ 70-75% ਜਿਹੜਾ ਪਿੰਡ ਖਾਲੀ ਕਰ ਚੁੱਕੇ ਨੇ, ਸਦਮੇ ਦੇ ਵਿੱਚ ਨੇ, ਸਹਿਮੇ ਹੋਏ ਨੇ ਔਰ ਆਪਦੇ ਮਾਲ ਡੰਗਰ, ਹੋਰ ਕੀਮਤੀ ਸਮਾਨ ਜਿਹੜਾ ਉਹਨੂੰ ਸ਼ਿਫਟ ਕਰ ਰਹੇ ਨੇ ਇੱਥੋਂ। ਬੀਬੀਆਂ, ਬੱਚੇ, ਬਜ਼ੁਰਗ ਸਨ ਜਿਹੜੇ, ਉਹ ਤਾਂ ਕਾਫੀ ਦਿਨ ਪਹਿਲਾਂ ਹੀ ਪਰਸੋਂ ਚੌਥ ਦੇ ਲੋਕਾਂ ਨੇ ਪਿੱਛੇ ਖੜੇ ਸੀ। ਹੁਣ ਜਿਹੜੇ ਨੇ ਆਪੋ ਆਪਣੇ ਜਿਹੜਾ ਬਾਕੀ ਸਮਾਨ ਜਿਹੜਾ ਜ਼ਰੂਰੀ ਸੀ ਉਹਨੂੰ ਲੈ ਕੇ ਜਾ ਰਹੇ ਨੇ ਤੇ ਰਿਸ਼ਤੇਦਾਰ ਭੈਣ ਭਰਾ ਆ ਰਹੇ ਨੇ। ਇਹ ਹਾਲਾਤ ਨੇ ਜੀ ਸਾਡੇ ਪਿੰਡ ਦੇ।
ਜੇ ਪਿਛਲੀ ਲੜਾਈਆਂ ਦੀ ਗੱਲ ਕਰੀਏ ਜਾਂ ਕਾਰਗਿਲ ਦੀ ਲੜਾਈ ਕਰੀਏ, ਉਦੋਂ ਵੀ ਇਸ ਪਿੰਡ ਨੂੰ ਬੜੀ ਮਾਰ ਪਈ ਹੈ, ਨੁਕਸਾਨ ਬੜਾ ਹੋਇਆ ਸੀ ਉਦੋਂ ਵੀ, ਟੋਟਲ ਇਲਾਕੇ ਦੇ ਵਿੱਚ ਬੜਾ ਨੁਕਸਾਨ ਹੋਇਆ।
ਵੇਖੋ ਜੀ, ਜੇ ਤਾਂ ਸਾਡੇ ਨੁਕਸਾਨ ਦੀ ਗੱਲ ਕੀਤੀ ਜਾਵੇ ਤੇ ਨੁਕਸਾਨ 1947 ਤੋਂ ਲੈ ਕੇ 1965, 65 ਦੇ ਵਿੱਚ ਸਾਡਾ ਪਿੰਡ ਪਾਕਿਸਤਾਨ ਦੇ ਕਬਜ਼ੇ 'ਚ ਆਇਆ, ਜਿਹੜਾ ਤਕਰੀਬਨ 9 ਤੋਂ 10 ਮਹੀਨੇ ਕਬਜ਼ਾ ਜਿਹੜਾ ਪਾਕਿਸਤਾਨ ਦੇ ਫੌਜ ਦਾ ਇੱਥੇ ਰਿਹਾ। ਸਾਰਾ ਉਹਨਾਂ ਇੱਥੋਂ ਮਾਲ ਸਬਾਬ ਸਾਡਾ ਲੁੱਟ ਲਿਆ, ਘਰ ਸਾਡੇ ਢਾਹ ਤੇ, ਟੈਂਕ ਫੇਰ ਤੇ, ਬੜੀ ਤਬਾਹ ਬਰਬਾਦੀ ਇੱਥੇ ਕੀਤੀ। ਠੀਕ ਆ, ਸਾਡੇ ਬਹੁਤ ਸਾਰੇ ਬੰਦੇ ਸਨ, 18-20 ਬੰਦੇ ਜਿਹੜੇ ਪਾਕਿਸਤਾਨ ਦੀ ਫੌਜ 'ਚ ਘਰਾਂ ਦੇ ਵਿੱਚ ਉਹਨਾਂ ਨੇ ਫੜ ਲਏ। ਤਕਰੀਬਨ 1.5 ਤੋਂ 2 ਸਾਲ ਜਿਹੜੇ ਬਾਅਦ ਇੱਥੇ ਬੰਦੇ ਵਾਪਸ ਜਿਹੜੇ ਉਹ ਆਏ, ਜਿਹਦੇ ਵਿੱਚ ਮੇਰੇ ਦਾਦਾ ਜੀ ਸਰਦਾਰ ਗੁਰਦਾਸ ਸਿੰਘ ਜੀ ਵੀ ਸਨ ਔਰ ਬਹੁਤ ਸਾਰੇ ਲੋਕ ਸਨ ਜਿਹੜੇ ਉਹ ਵੱਖ-ਵੱਖ ਜੇਲ੍ਹਾਂ 'ਚ ਪਾਕਿਸਤਾਨ ਤੇ ਰਹੇ। 1971 'ਚ ਵੀ ਇਹ ਇਲਾਕਾ ਤਬਾਹ ਤੇ ਬਰਬਾਦ ਹੋਇਆ। 1985 'ਚ ਵੀ ਘਰ ਛੱਡਿਆ। 1999 'ਚ ਕਾਰਗਿਲ ਦੀ ਜੰਗ ਸਮੇਂ ਵੀ ਘਰ ਛੱਡਿਆ। 2001 ਦੇ ਵਿੱਚ ਵੀ ਜਦੋਂ ਪਾਰਲੀਮੈਂਟ ਦੇ ਕਸ਼ਮੀਰ ਦੇ ਖਾੜਕੂਆਂ ਨੇ ਹਮਲਾ ਕੀਤਾ, ਉਦੋਂ ਵੀ ਸਾਨੂੰ ਇਹ ਘਰ ਛੱਡਣਾ ਪਿਆ। ਪੈਲੀਆਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਮਾਈਨ ਲੱਗੇ। ਇੱਥੇ ਬਹੁਤ ਸਾਰੇ ਬੰਨ੍ਹ ਸਨ ਜਿਹੜੇ ਆਰਮੀ ਨੇ ਬਣਾਏ, ਜਿਨ੍ਹਾਂ ਦਾ ਅੱਜ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ। ਔਰ ਤਕਰੀਬਨ 5-6 ਮਹੀਨੇ ਲੋਕ ਘਰੋਂ ਬੇਘਰ ਰਹੇ, ਵਾਪਸ ਫਿਰ ਘਰ ਆਏ। 2016 ਚ ਵੀ ਇੱਕ ਵਾਰੀ ਐਡਵਾਈਜ਼ਰੀ ਜਾਰੀ ਹੋਈ ਕਿ ਪਿੰਡ ਖਾਲੀ ਕਰ ਦਿਓ, ਉਦੋਂ ਵੀ ਖਾਲੀ ਕੀਤਾ। 2019 ਦੇ ਵਿੱਚ ਜਦੋਂ ਬਾਲਾਕੋਟ ਤੇ ਅਟੈਕ ਹੋਇਆ ਤੇ ਆਪਣਾ ਅਭਿਨੰਦਨ ਜੀ ਉੱਥੇ ਫੜੀਚੇ ਸੀ ਆਪਣੇ ਪਾਇਲਟ, ਉਦੋਂ ਵੀ ਸਾਨੂੰ ਐਡਵਾਈਜ਼ਰੀ ਜਾਰੀ ਹੋਈ ਸੀ, ਉਦੋਂ ਵੀ ਲੋਕ ਪਿੰਡ ਖਾਲੀ ਕਰ ਗਏ ਸਨ। ਇੰਨੀ ਵਾਰ ਇਹ ਤੋਂ ਪਹਿਲਾਂ ਪਿੰਡ ਖਾਲੀ ਕੀਤਾ, ਤਬਾਹ ਤੇ ਬਰਬਾਦ ਹੋਇਆ, ਜ਼ੀਰੋ ਤੋਂ ਲੋਕਾਂ ਨੇ ਜ਼ਿੰਦਗੀ ਸ਼ੁਰੂ ਕੀਤੀ। ਹੁਣ ਵੀ ਹਾਲਾਤ ਇਹ ਬਣ ਗਏ ਨੇ, ਜੰਗ ਦੀ ਆਹਟ ਮਹਿਸੂਸ ਕਰ ਰਹੇ ਹਾਂ, ਕਿਉਂਕਿ ਹਵਾਈ ਲੜਾਈ ਜਿਹੜੀ ਆ, ਲੜਾਈ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ: ਜ਼ਮੀਨੀ ਲੜਾਈ, ਹਵਾਈ ਲੜਾਈ ਤੇ ਨੇਵੀ ਦੀ ਲੜਾਈ, ਫੌਜੀ ਸਮੁੰਦਰੀ। ਹਵਾਈ ਜਿਹੜੀ ਆ, ਉਹ ਲੜਾਈ ਲੱਗੀ ਹੋਈ ਆ। ਡਰੋਨ ਅੱਜ ਆ ਰਹੇ ਨੇ, ਮਿਜ਼ਾਈਲਾਂ ਆ ਰਹੀਆਂ ਨੇ, ਇਹ ਬਾਰਡਰ ਤੇ ਨਹੀਂ ਡਿੱਗਦੀਆਂ, ਇਹ ਬਾਰਡਰ ਤੋਂ ਅੱਗੇ ਜਾਣਗੇ। ਸਾਨੂੰ ਸਭ ਤੋਂ ਉਦੋਂ ਵੱਡਾ ਖਤਰਾ ਹੁੰਦਾ ਹੈ ਜਦੋਂ ਜ਼ਮੀਨੀ ਲੜਾਈ ਸ਼ੁਰੂ ਹੁੰਦੀ ਹੈ। ਜਦੋਂ ਜ਼ਮੀਨੀ ਲੜਾਈ ਸ਼ੁਰੂ ਹੋਏਗੀ, ਇੱਥੇ ਰਫਲਾਂ ਦਾ ਫੈਰ ਆਊ, ਐਲਐਮਜੀ ਦਾ ਆਊ, ਦੂਜੇ ਤੀਜੇ ਮੋਟਰ ਜਿਹੜੇ ਹਮਲੇ ਨੇ ਉਹ ਆਊਗਾ ਤੇ ਫੇਰ ਜਿਹੜਾ ਇਹ ਸਾਡਾ ਇਲਾਕਾ ਤਬਾਹ ਬਰਬਾਦ ਹੋ ਜਾਊਗਾ। ਪਹਿਲਾਂ ਹੋ ਚੁੱਕਾ ਹੈ, ਹੁਣ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੇ ਹਾਲਾਤ ਨੇ, ਜਿਹੜੇ ਲੱਛਣ ਨੇ, ਜੋ ਮਹਿਸੂਸ ਕਰਦੇ ਹਾਂ ਕਿ ਛੇਤੀ ਜਿਹੜਾ ਹੈ ਇੱਥੇ ਤਬਾਹ ਤੇ ਬਰਬਾਦੀ ਫੈਲਣ ਵਾਲੀ ਹੈ।
ਪਰਿਵਾਰਾਂ ਜੋ ਲੋਕ ਨੇ ਇੱਥੋਂ ਦੇ, ਜਿਸ ਤਰ੍ਹਾਂ ਤੁਸੀਂ ਕਿਹਾ 75% ਖਾਲੀ ਹੋ ਚੁੱਕਿਆ ਨੇ, ਬੱਚੇ ਤੇ ਫਿਰ ਔਰਤਾਂ ਨੂੰ ਪਿਛਾਂਹ ਭੇਜ ਦਿੱਤਾ ਗਿਆ।
ਬੱਚੇ ਤੇ ਜਿਹੜੇ ਬਜ਼ੁਰਗ ਸਨ, ਉਹ ਤਾਂ ਅੱਜ ਤੋਂ 2-3 ਦਿਨ ਪਹਿਲਾਂ ਹੀ ਇੱਥੋਂ ਸ਼ਿਫਟ ਹੋ ਗਏ ਸੀ, ਕਿਉਂਕਿ ਜਿੱਦਣ ਦੇ ਪਹਿਲੇ ਦਿਨ ਤੋਂ ਇਹ ਗੱਲ ਜੀ ਸ਼ੁਰੂ ਹੋਈ, ਲੋਕਾਂ ਨੇ ਮਹਿਸੂਸ ਕਰ ਲਿਆ ਕਿ ਲੋਕ ਅੰਦਾਜ਼ਾ ਲਾ ਲੈਂਦੇ ਨੇ, ਬਾਰਡਰ ਤੇ ਰਹਿਣ ਵਾਲੇ ਨੇ, ਇਹਨਾਂ ਚੀਜ਼ਾਂ ਦੀ ਖਬਰ ਰੱਖਦੇ ਨੇ। ਔਰ ਬੱਚੇ ਬਜ਼ੁਰਗ ਸਨ ਜਿਹੜੇ, ਉਹ ਪਹਿਲਾਂ ਹੀ ਇੱਥੋਂ ਸ਼ਿਫਟ ਹੋ ਚੁੱਕੇ ਸਨ। ਹੁਣ ਜਿਹੜੇ ਨੇ, ਹੁਣ ਕੀਮਤੀ ਸਮਾਨ ਔਰ ਜਿਹੜੇ ਬਾਕੀ ਮਾਲ ਡੰਗਰ ਆ, ਕਿਉਂਕਿ ਡੰਗਰ ਵੀ ਅੱਜ ਕੱਲ੍ਹ ਬਹੁਤ ਕੀਮਤੀ ਨੇ, ਠੀਕ ਆ, ਲੋਕ ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਕਿਉਂਕਿ ਸਾਰੇ ਜ਼ਿਮੀਂਦਾਰੀ ਕਿੱਤੇ ਨਾਲ ਸੰਬੰਧਿਤ ਨੇ। ਮਾਲ ਡੰਗਰ ਆ, ਉੱਥੇ ਦੁੱਧ ਜਾ ਕੇ ਆਪਦਾ ਗੁਜ਼ਾਰਾ ਕਰ ਲੈਣੀ, ਕਿਸੇ ਦੇ ਚੁੱਲ੍ਹੇ ਤੇ ਜਾ ਕੇ ਬਹਿਣਾ, ਕਿਸੇ ਇੱਕ ਟੱਪਰੀ ਵਾਸਾਂ ਨੂੰ ਵੇਖੋ, ਅੱਜ ਇਹ ਜੋ ਮਰਜ਼ੀ ਕਹਿ ਲਓ, ਇਹਨੂੰ ਮੈਂ ਜੇ ਲਫ਼ਜ਼ ਇਹ ਕਹਿਦਾ ਵੀ ਅੱਜ ਇਹ ਲੋਕ ਟੱਪਰੀ ਵਾਸਾਂ ਨੂੰ ਖਾਨਾ ਬਦੋਸ਼ ਹੋ ਕੇ ਆਪਦਾ ਸਮਾਨ ਸਿਰ ਤੇ ਚੁੱਕ ਕੇ ਇੱਥੋਂ ਚਲੇ ਗਏ ਨੇ, ਤੇ ਕੋਈ ਦੋ ਰਾਏ ਨਹੀਂ, ਇਹ ਹੋ ਚੁੱਕਾ, ਠੀਕ ਆ। ਸਾਡੀ ਸਰਦਾਰੀ ਜਿਹੜੀ ਆ ਅੱਜ ਦੀ ਤਰੀਕ 'ਚ ਖੁੱਸ ਚੁੱਕੀ ਆ, ਕਿਉਂਕਿ ਫਰੀਦ ਸਾਹਿਬ ਆਂਹਦੇ ਨੇ ਗੁਰਬਾਣੀ ਦੇ ਵਿੱਚ, "ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਤਾਂ ਜੀਉ ਸਰੀਰੋਂ ਲੇਹ।" ਐਡਾ ਠੰਡੇ ਦਿਲ ਵਾਲਾ, ਧੀਰਜ ਵਾਲਾ ਭਗਤ ਵੀ ਇਹ ਗੱਲ ਆਂਹਦਾ ਵੀ ਪ੍ਰਮਾਤਮਾ ਮੈਨੂੰ ਕਿਸੇ ਦੇ ਬੂਹੇ ਅੱਗੇ ਨਾ ਬਹਿਣ ਦੇਵੀਂ, ਤੇ ਜੇ ਮੈਨੂੰ ਕਿਸੇ ਦੇ ਬੂਹੇ ਅੱਗੇ ਬਹਾਉਣਾ ਈ ਤੇ ਇਹਦੇ ਨਾਲੋਂ ਮੇਰੀ ਜਾਨ ਜਿਹੜੀ ਆ ਉਹ ਕੱਢ ਲਈਂ। ਠੀਕ ਆ। ਪਰ ਸਾਨੂੰ ਅੱਜ ਹੁਣ ਭਾਵੇਂ ਸਾਡੇ ਆਪਦੇ ਨੇ, ਰਿਸ਼ਤੇਦਾਰ ਨੇ, ਭੈਣ ਭਰਾ ਨੇ, ਪਰ ਬੂਹਿਆਂ ਅੱਗੇ ਬਹਿਣਾ ਪੈਣਾ। ਨਾ ਜਾਣੇ ਸਾਡੇ ਜੀਅ ਵਾਪਸ ਆਉਣ ਜਾਂ ਅਸੀਂ ਇੱਕ ਦੂਜੇ ਨੂੰ ਮਿਲੀਏ। ਹੁਣ ਸਾਡੇ ਵੀ ਪਰਿਵਾਰ ਦੇ ਜੀ ਕੁਛ ਬੱਚੇ ਜਿਹੜੇ ਨੇ ਅਸੀਂ ਪਿੱਛੇ ਭੇਜੇ ਨੇ, ਪਰ ਕੋਈ ਵੱਡੀ ਲੜਾਈ ਛਿੜ ਜਾਂਦੀ ਆ, ਘਟਨਾ ਹੋ ਜਾਂਦੀ ਆ, ਇੱਥੇ ਘਟਨਾ ਹੋ ਜਾਂਦੀ, ਕੁਛ ਵੀ ਹੋ ਸਕਦਾ। ਇਹ ਤਾਂ ਪ੍ਰਮਾਤਮਾ ਦੇ ਹੱਥ 'ਚ ਹੀ ਆ ਵੀ ਅਸੀਂ ਆਪਦੇ ਪਿਆਰਿਆਂ ਨਾਲ, ਆਪਦੇ ਬੱਚੇ ਨਾਲ, ਆਪਦੇ ਪਰਿਵਾਰਕ ਜੀਆਂ ਨਾਲ ਕਿਸੇ ਨੇ ਮਿਲਣਾ ਜਾਂ ਨਹੀਂ ਮਿਲਣਾ, ਜਾਂ ਕਿਸੇ ਨੇ ਵਾਪਸ ਇਸ ਧਰਤੀ ਤੇ ਆਉਣਾ ਜਾਂ ਨਹੀਂ ਆਉਣਾ। ਠੀਕ ਆ, ਇਹ ਸੰਭਾਵਨਾਵਾਂ ਜਿਹੜੀਆਂ ਇਹ ਤਾਂ ਕੁਦਰਤ ਦੇ ਗਰਭ ਦੇ ਵਿੱਚ ਨੇ, ਪਰ ਹਾਲਾਤ ਬੜੇ ਮਾੜੇ ਨੇ। ਸਾਡੀ ਦੋਵਾਂ ਸਰਕਾਰਾਂ ਨੂੰ ਬੇਨਤੀ ਆ, ਤੁਸੀਂ ਆਪਦੀ ਆਕੜ, ਹਉਮੈ, ਹੰਕਾਰ ਭਾਈ ਛੱਡੋ, ਠੀਕ ਆ। ਠੀਕ ਆ, ਅਸੀਂ ਮੰਨਦੇ ਹਾਂ ਕਿ ਅੱਤਵਾਦੀ ਹਮਲੇ ਹੋਏ ਨੇ, ਬੰਦੇ ਮਰੇ ਨੇ। ਹੁਣ 26 ਬੰਦਿਆਂ ਦੇ ਬਦਲੇ ਪੂਰਾ ਦੇਸ਼ ਸੂਲੀ ਤੇ ਟੰਗ ਦਈਏ, ਪਾਕਿਸਤਾਨ ਆਪਦਾ ਦੇਸ਼ ਸੂਲੀ ਤੇ ਟੰਗ ਦੇਵੇ ਤੇ ਹਿੰਦੁਸਤਾਨ 150 ਕਰੋੜ ਲੋਕਾਂ ਨੂੰ ਸੂਲੀ ਤੇ ਟੰਗ ਦੇਵੇ, ਤੇ ਫੇਰ ਕਿਤੇ ਹੁਣ ਸੰਧੂਰ ਉੱਜੜਨੇ ਨਹੀਂ ਗੇ? ਉੱਜੜਨੇ ਨੇ। ਹੁਣ ਸੰਧੂਰ ਕਿੱਧਰ ਜਾਣਗੇ ਜਿਹੜੇ ਹੁਣ ਉੱਜੜ ਰਹੇ ਨੇ? ਕਿਤੇ ਨਾ ਕਿਤੇ ਧੀਰਜ, ਤਹੱਮਲ ਜਿਹੜੀ ਆ, ਸਬਰ ਜਿਹੜਾ, ਇਹ ਫੇਰ ਵੀ ਇਨਸਾਨ ਨੂੰ ਅੱਗੇ ਲੈ ਕੇ ਜਾਂਦਾ। ਦੇਸ਼ ਭਗਤੀ ਇਕੱਲੀ ਲੜਿਆਂ ਨਹੀਂ ਹੁੰਦੀ। ਦੇਸ਼ ਭਗਤੀ ਵਾਸਤੇ ਹੋਰ ਬੜੇ ਤੌਰ ਤਰੀਕੇ ਨੇ। ਆਪਦੇ ਦੇਸ਼ ਨੂੰ ਅੱਗੇ ਲਿਜਾਓ, ਆਪਦੇ ਦੇਸ਼ ਦੀ ਤਰੱਕੀ ਬਾਰੇ ਸੋਚੋ, ਆਪਦੇ ਬੱਚਿਆਂ ਬਾਰੇ ਸੋਚੋ। ਇੱਥੋਂ ਦੀ ਆ। ਹੁਣ ਸਾਨੂੰ ਇੱਕ ਮੁਸ਼ਕਲ ਹੈ ਕਿਤੇ, ਬਹੁਤ ਵੱਡੀਆਂ ਮੁਸ਼ਕਲਾਂ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸਾਡੇ ਪਿੰਡ ਦੇ ਨਿਗਾਹ ਵਿੱਚ ਕੈਮਰੇ ਘੁਮਾ ਕੇ ਵੇਖ ਲਓ, ਪਿੰਡ ਦੀਆਂ ਗਲੀਆਂ 'ਚ ਚੱਲ ਜਾਓ, ਘਰ ਵੇਖ ਲਓ, ਤੇ ਲੁਧਿਆਣੇ, ਜਲੰਧਰ, ਪਟਿਆਲੇ, ਇਹਨਾਂ ਪਿੰਡਾਂ ਦਾ ਦੌਰਾ ਕਰਕੇ ਵੇਖਿਆ ਜੇ, ਆ ਲੱਗਦਾ ਕਿ ਇੰਡੀਆ ਪੰਜਾਬ ਦਾ ਹਿੱਸਾ ਹੈ? ਸਾਡਾ ਲੱਗੂਗਾ ਪਿੰਡ ਮਹਿਦੀਪੁਰ? ਕਦੀ ਨਹੀਂ ਲੱਗੂਗਾ। ਬਾਹਰੋਂ ਆਏ ਬੰਦੇ ਨੂੰ ਐ ਲੱਗਦਾ ਕਿ ਹੋਰ ਮੁਲਕ ਚ ਆ ਗਏ, ਕਿਸੇ ਅਫਗਾਨਿਸਤਾਨ ਚ ਆ ਗਏ। ਸਾਨੂੰ ਕੋਈ ਸਹੂਲਤ ਨਹੀਂ ਮਿਲਦੀ, ਸਿਰਫ ਇੱਕ ਸਹੂਲਤ ਮਿਲਦੀ ਆ 25-37 ਸਾਲੀ, ਉਹ ਆ ਗੋਲੀਆਂ ਦੀ, ਉਹ ਆ ਗੋਲੀਆਂ ਦੀ ਤੇ ਆ ਉੱਜੜ ਕੇ ਐ ਨੂੰ ਤੁਰ ਜਾਣਾ, ਹੋਰ ਤੁਹਾਨੂੰ ਕੋਈ ਸਹੂਲਤ ਨਹੀਂ। ਲੋਕ ਬੇਸ਼ੱਕ ਜੋ ਮਰਜ਼ੀ ਆਖਣ, ਗਿਣੇ ਚੁਣੇ ਹੁੰਦੇ ਨੇ ਜਿਹੜੇ ਤਿੱਖੇ ਬਿਆਨ ਦੇ ਦੇਣ, ਪਰ ਅਸੀਂ ਇਹ ਜੇ ਜ਼ਿੰਮੇਵਾਰ ਇਹ ਸਮਝਦੇ ਹਾਂ ਲੋਕਾਂ ਦੇ ਦਰਦ ਨੂੰ ਕਿ ਲੋਕ ਬੜੇ ਸਦਮੇ ਦੇ ਵਿੱਚ ਨੇ, ਫਿਕਰਮੰਦ ਨੇ ਆਪਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਆਪਦੇ ਭਵਿੱਖ ਨੂੰ ਲੈ ਕੇ ਕਿ ਸਾਡਾ ਭਵਿੱਖ ਸਾਨੂੰ ਧੁੰਦਲਾ ਨਜ਼ਰ ਆਉਂਦਾ। ਜੰਗ ਦੀ ਆਹਟ ਜਿਹੜੀ ਆ, ਜੰਗ ਦੀ ਜਿਹੜੀ ਕਨਸੋ ਆ, ਸਾਡੇ ਬੂਹਿਆਂ ਤੱਕ, ਕੰਨਾਂ ਤੱਕ ਪਹੁੰਚੀ ਹੋਈ ਹੈ ਜੀ।
ਕਿੰਨੇ ਕੁ ਪਾਸਿਆਂ ਦਾ ਘਿਰਿਆ ਹੋਇਆ ਪਿੰਡ ਹੈ ਤੇ ਕਿੰਨਾ ਕੁ ਬਾਰਡਰ ਤੋਂ ਦੂਰ ਹੈ ਪਿੰਡ?
ਇਹ ਜੀ ਤਿੰਨ ਪਾਸਿਆਂ ਤੋਂ ਪਾਕਿਸਤਾਨ ਨਾਲ ਘਿਰਿਆ ਹੋਇਆ। ਇਹ ਸੀ ਟਾਈਪ ਆ ਜੀ। ਇਹਦੇ ਚੜ੍ਹਦੇ ਪਾਸੇ ਵੀ ਪਾਕਿਸਤਾਨ, ਇਹਦੇ ਦੱਖਣ ਦੀ ਬਾਹੀ ਵੀ ਪਾਕਿਸਤਾਨ, ਇਹਦੇ ਲਹਿੰਦੇ ਬਾਹੀ ਵੀ ਪਾਕਿਸਤਾਨ। ਸਿਰਫ ਇੱਕ ਇਹਦਾ ਉੱਤਰ ਦਾ ਇਲਾਕਾ ਜਿਹੜਾ, ਜਿਹਨੂੰ ਆਪਾਂ ਪਹਾੜ ਦਾ ਇਲਾਕਾ ਆਹਨੇ ਆਂ, ਉਹ ਇਲਾਕਾ ਇੱਕ ਸੜਕ ਆ, ਇੱਕ ਹੀ ਪੁਲ ਆ, ਉਹ ਵੀ ਆਰਜ਼ੀ ਤੌਰ ਤੇ ਬਣਿਆ ਹੋਇਆ, ਜਦੋਂ ਜੀ ਕਰੇ ਫੌਜ ਉਹਨੂੰ ਚੁੱਕ ਲੈਂਦੀ ਆ। ਸੋ ਇਹਦੀ ਦੂਰੀ ਚਾਰ ਚੁਫੇਰਿਓਂ ਸੀ ਟਾਈਪ ਹੋਣ ਕਰਕੇ ਉਦੋਂ ਵੱਡ ਵਡੇਰਿਆਂ ਨੇ, ਜਿਹੜੇ ਬਜ਼ੁਰਗ ਸਨ ਜਿਹੜੇ, ਉਹ ਵਿੱਚ ਘਰ ਬਾਰਡਰ ਦਾ ਅੰਦਾਜ਼ਾ ਲਾ ਕੇ ਇਹਨੂੰ ਸ਼ਿਫਟ ਕੀਤਾ, ਬਣਾਇਆ ਸੀ। ਇਹ ਚਾਰ ਚੁਫੇਰਿਓਂ 2-2 ਕਿਲੋਮੀਟਰ ਤੇ ਇਹਦੇ ਬਾਰਡਰ ਘੁੰਮਦਾ ਹੁੰਦਾ।
ਤੇ ਹੁਣ ਕਿਵੇਂ ਆ, ਆਰਮੀ ਆਣ ਬੈਠੀ ਹੈ ਇੱਥੇ?
ਹਾਂਜੀ, ਆਰਮੀ ਤਾਂ ਵੇਖੋ, ਜਿਹੜੀ ਆਰਮੀ ਦੀ ਜ਼ਿੰਮੇਵਾਰੀ ਆ, ਉਹ ਆਪਦੀ ਤਾਇਨਾਤ ਤੇ ਜਿੱਥੇ ਜਿੱਥੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਆਰਮੀ ਬਿਲਕੁਲ ਸਟੈਂਡ ਅਪ ਹੈ, ਉਹ ਨਹੀਂ ਗਾ, ਉਹਦੇ 'ਚ ਕੋਈ ਸ਼ੱਕ ਨਹੀਂ ਗਾ।
ਕੋਈ ਪਿੰਡ ਨੂੰ ਕੋਈ ਹਦਾਇਤ, ਕੋਈ ਜਾਣਕਾਰੀ, ਅਨਾਉਂਸਮੈਂਟ ਕੋਈ ਕੀਤੀ?
ਵੇਖੋ ਜੀ, ਕੋਈ ਸਾਨੂੰ ਨਾ ਤਾਂ ਸਿਵਲ ਪ੍ਰਸ਼ਾਸਨ ਵੱਲੋਂ ਹੁਣ ਤੱਕ, ਸਵੇਰੇ ਵੀ ਉੱਚ ਅਫਸਰਾਂ ਨਾਲ ਸਾਡਾ ਰਾਬਤਾ ਹੋਇਆ ਸੀ, ਕੋਈ ਸਾਨੂੰ ਹਦਾਇਤ ਨਹੀਂ ਕੀਤੀ ਗਈ ਵੀ ਪਿੰਡ ਖਾਲੀ ਕਰੋ, ਨਾ ਹੀ ਕਿਸੇ ਫੌਜੀ ਅਧਿਕਾਰੀ ਵੱਲੋਂ ਕਿਹਾ ਗਿਆ। ਪਰ ਲੋਕ ਜਿਸ ਤਰ੍ਹਾਂ ਦੀਆਂ ਖਬਰਾਂ ਸੁਣ ਰਹੇ ਨੇ ਮੀਡੀਆ ਦੇ ਵਿੱਚ, ਕਿਉਂਕਿ ਜੁੜੇ ਨੇ ਸੋਸ਼ਲ ਮੀਡੀਆ ਨਾਲ ਜਾਂ ਦੂਜੇ ਇਲੈਕਟ੍ਰੋਨਿਕ ਮੀਡੀਆ ਜਿਹੜਾ ਚੱਲਦਾ, ਉਹਦੇ ਮੁਤਾਬਕ ਜਿਹੜੀਆਂ ਖਬਰਾਂ ਸੁਣ ਰਹੇ ਨੇ ਜਾਂ ਉਹਨਾਂ ਦੇ ਭੈਣ ਭਰਾ ਰਿਸ਼ਤੇਦਾਰ ਨੇ ਜਿਹੜੇ, ਉਹ ਜਿਹੜੇ ਨੇ ਉਹਨਾਂ ਨੂੰ ਇੱਥੋਂ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਤੇ ਲੈ ਕੇ ਜਾ ਰਹੇ।
ਹਾਂਜੀ, ਵਾਹਿਗੁਰੂ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਮਹਿਦੀਪੁਰ ਹੈ ਜੀ। ਜਿਸ ਤਰ੍ਹਾਂ ਸਰਪੰਚ, ਹਾਂਜੀ।
ਕੀ ਹਾਲਾਤ ਨੇ ਪਿੰਡ ਦੇ?
ਹਾਲਾਤ ਤਾਂ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਹੈ, 75% ਜਿਹੜਾ ਪਿੰਡ ਹੈ ਉਹ ਖਾਲੀ ਹੋ ਗਿਆ।
ਤੇ ਕੀ ਮਤਲਬ ਕਿ ਕਿਹੋ ਜਿਹੇ ਹਾਲਾਤਾਂ ਦੇ ਚੱਲਦੇ ਖਾਲੀ ਹੋਇਆ ਤੇ?
ਹਾਲਾਤ ਤਾਂ ਬਹੁਤ ਮਾੜੇ ਆ ਜੀ। ਹਾਲਾਤ ਤਾਂ ਤਕਰੀਬਨ ਲੋਕੀ ਤਾਂ ਹੁਣ ਮਾਲ ਡੰਗਰ ਵੀ ਆਪਦਾ ਲੈ ਕੇ ਜਾ ਰਹੇ। ਇੱਥੋਂ ਤੱਕ ਜਿਹੜੇ ਹਾਲਾਤ ਕਿ ਜਿਹੜਾ ਸਾਨੂੰ ਚਾਰ ਚੁਫੇਰਿਓਂ ਮਤਲਬ ਡਰ ਪਿਆ ਖੜਾ।
ਤੇ ਮਤਲਬ ਕਿ ਜਾ ਕਿੱਥੇ ਰਹੇ, ਕੋਈ ਰਿਸ਼ਤੇਦਾਰਾਂ ਕੋਲ ਕਿ ਜਾਂ ਕੋਈ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ?
ਨਹੀਂ ਜੀ, ਪ੍ਰਸ਼ਾਸਨ ਨੇ ਕੋਈ ਪ੍ਰਬੰਧ ਨਹੀਂ ਕੀਤਾ, ਰਿਸ਼ਤੇਦਾਰਾਂ ਕੋਲੇ ਜਾ ਰਹੇ ਸਾਰੇ। ਹਾਂਜੀ।